ਬਹੁਤ ਬਹੁਤ ਧੰਨਵਾਦ ਜੀ ਸਾਰੇ ਮੀਡੀਆ ਦਾ, ਜਿਹੜਾ ਤੁਸੀਂ ਹਮੇਸ਼ਾ ਹੀ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚਦੇ ਹੋ। ਅੱਜ ਦਾ ਮੁੱਦਾ ਜਿਹੜਾ ਹੈ ਬਹੁਤ ਹੀ ਅਹਿਮ, ਕਿਉਂਕਿ ਪਿਛਲੇ ਤਕਰੀਬਨ ਜੇ ਦੇਖਿਆ ਜਾਵੇ ਤਾਂ 5 ਤੋਂ 7 ਸਾਲਾਂ ਦੇ ਵਕਫੇ ਦੇ ਦੌਰਾਨ ਜਿਹੜਾ ਹੈ ਉਹ ਸੰਗਰੂਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਗਿਆ। ਕਿਉਂਕਿ ਅਸੀਂ ਸੰਗਰੂਰ ਦੇ ਵਿੱਚ ਬੈਠੇ ਹਾਂ ਤਾਂ ਸਭ ਤੋਂ ਪਹਿਲਾਂ ਸੰਗਰੂਰ ਦੀ ਗੱਲ ਕਰਾਂਗੇ ਕਿ ਮੈਡੀਕਲ ਕਾਲਜ ਜਿਹੜਾ ਹੈ, ਇੱਥੇ ਮੈਡੀਕਲ ਕਾਲਜ ਦੇ ਨਾਂ ਤੇ ਬੜੀ ਵੱਡੀ ਸਿਆਸਤ ਇੱਕ ਚੱਲ ਰਹੀ ਹੈ ਤੇ ਨਾਲ ਨਾਲ ਜਿਹੜਾ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਵੀ ਕੀਤਾ ਜਾਂਦਾ। ਇਹ ਮੈਡੀਕਲ ਕਾਲਜ ਜਿਹੜਾ ਪਹਿਲਾਂ ਸਿੰਗਲਾ ਸਾਹਿਬ ਦੇ ਟਾਈਮ ਤੇ ਘਾਬਦਾਂ ਵਿਖੇ ਉਹਦਾ ਨੀਂਹ ਪੱਥਰ ਰੱਖਿਆ ਗਿਆ, ਪਰ ਉਹ ਪੂਰ ਨਹੀਂ ਚੜ੍ਹਿਆ। ਫਿਰ ਉਸ ਤੋਂ ਬਾਅਦ ਸਾਡੇ ਮਾਨਯੋਗ ਬਹੁਤ ਹੀ ਉਦਮੀ ਕਹਿ ਸਕਦੇ ਹਾਂ, ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ, ਮਾਨਯੋਗ ਭਗਵੰਤ ਮਾਨ ਜੀ ਨੇ ਜਿਹੜਾ ਮਸਤੂਆਣਾ ਸਾਹਿਬ ਵਿਖੇ ਇਹਦਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਤੇ ਉਸ ਤੋਂ ਬਾਅਦ ਉੱਥੇ ਵੀ ਰੱਖਿਆ ਉਸ ਜਗ੍ਹਾ ਤੇ ਜਿੱਥੇ ਜਿਹੜੀ ਜ਼ਮੀਨ ਦਾ ਕੋਈ ਵਿਵਾਦ ਚੱਲਦਾ ਸੀ ਪਿਛਲੇ 40 ਸਾਲਾਂ ਤੋਂ। ਤੇ ਪੰਜਾਬ ਦੇ ਵਿੱਚ ਉਹਨਾਂ ਨੇ 16 ਮੈਡੀਕਲ ਕਾਲਜ ਅਨਾਉਂਸ ਕੀਤੇ ਸੀ ਤੇ 16 ਦੇ ਵਿੱਚੋਂ ਅੱਜ ਤੱਕ ਇੱਕ ਵੀ ਮੈਡੀਕਲ ਕਾਲਜ ਦੀ ਕਿਸੇ ਦੀ ਕੋਈ ਕੰਧ ਨਹੀਂ ਖਿੱਚੀ ਗਈ। ਇਹ ਗੱਲ ਤੁਸੀਂ ਵੀ ਜਾਣਦੇ ਹੋ, ਸਾਰਾ ਪੰਜਾਬ ਜਾਣਦਾ। ਪਰੰਤੂ ਚਰਚਾ ਜਿਹੜੀ ਹੈ ਉਹ ਇਕੱਲੇ ਸੰਗਰੂਰ ਮਸਤੂਆਣਾ ਸਾਹਿਬ ਮੈਡੀਕਲ ਕਾਲਜ ਦੀ ਹੁੰਦੀ ਹੈ ਤੇ ਚਰਚਾ ਦੇ ਵਿੱਚ ਕਈ ਧਰਨੇ ਮੁਜ਼ਾਹਰੇ ਵੀ ਹੋ ਰਹੇ ਨੇ ਤੇ ਜਦੋਂ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ, ਉਦੋਂ ਉਦੋਂ ਉਹ ਇਲੈਕਸ਼ਨ ਦੇ ਵਿੱਚ ਉਹ ਫਿਰ ਮੁੱਦਾ ਭਖਦਾ ਜਾਂਦਾ ਹੈ। ਤੇ ਹੁਣ ਜਿਹੜੀ ਲੇਟੈਸਟ ਜਿਹੜੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੱਕ ਸਾਲ ਦੇ ਵਿੱਚ ਅਸੀਂ ਮੈਡੀਕਲ ਕਾਲਜ ਬਣਾ ਕੇ ਤਿਆਰ ਕਰ ਦਾਂਗੇ, ਤਾਂ ਹੁਣ ਇੱਕ ਚੀਜ਼ ਦੇਖੋ, ਇੱਕ ਸਾਲ ਤਾਂ ਛੱਡੋ, ਤੀਜਾ ਸਾਲ ਪੂਰਾ ਹੋਣ ਨੂੰ ਆ ਗਿਆ, ਪਰ ਨਾਲ ਨਾਲ ਮਸਤੂਆਣਾ ਸਾਹਿਬ ਦਾ ਨਾ ਤਾਂ ਮਸਲਾ ਹੱਲ ਕੀਤਾ, ਜਦ ਕਿ ਸ਼੍ਰੋਮਣੀ ਅਕਾਲੀ ਦਲ ਅਸੀਂ ਜਿੰਨੇ ਬੈਠੇ ਹਾਂ, ਅੱਜ ਵੀ ਅਸੀਂ ਕਹਿੰਦੇ ਹਾਂ ਕਿ ਮੈਡੀਕਲ ਕਾਲਜ ਤੇ ਹਸਪੀਟਲ ਜਿਹੜਾ ਹੈ ਉਹ ਮਸਤੂਆਣਾ ਸਾਹਿਬ ਬਣਨਾ ਚਾਹੀਦਾ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਤੇ ਨਹੀਂ ਤਾਂ ਉੱਥੇ ਸਰਕਾਰ ਦੀ ਵੀ ਜਗ੍ਹਾ ਪਈ ਹੈ, ਤਾਂ ਉੱਥੇ ਉਹ ਬਣਾ ਸਕਦੇ ਨੇ। ਪਰ ਹੁਣ ਜਿਵੇਂ ਲੇਟੈਸਟ ਤੁਹਾਡੀਆਂ ਖਬਰਾਂ ਤੋਂ ਵੀ ਪਤਾ ਲੱਗਿਆ, ਸਾਡੇ ਪੱਤਰਕਾਰ ਸਾਹਿਬਾਨ ਵੀਰਾਂ ਦੀ ਖਬਰਾਂ ਤੋਂ, ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਪੋਜ਼ਲ ਗਈ ਹੈ ਜਿਹੜੀ ਕਿ ਜਿਹਦੇ ਡੀਸੀ ਸਾਹਿਬ ਨੇ ਕਿਹਾ ਕਿ ਤਕਰੀਬਨ ਫਾਈਨਲ ਹੈ ਇਹ, ਤੇ ਉਹ ਪ੍ਰਪੋਜ਼ਲ ਜਿਹੜੀ ਹੈ ਮੈਡੀਕਲ ਕਾਲਜ ਨੂੰ ਖੇੜੀ ਵਿਖੇ ਬਣਾਇਆ ਜਾ ਰਿਹਾ, ਜਿਹੜਾ ਸੰਗਰੂਰ ਤੋਂ ਤਕਰੀਬਨ 8 ਤੋਂ 9 ਕਿਲੋਮੀਟਰ, 8 ਕਿਲੋਮੀਟਰ ਦੇ ਕਰੀਬ ਡਿਸਟੈਂਸ ਪੈਂਦਾ ਹੈ ਜੇ ਆਪਾਂ ਸੰਗਰੂਰ ਦੇ ਮਿਡਲ ਤੋਂ ਲਾਈਏ ਤਾਂ। ਖੇੜੀ ਵਿਖੇ ਹੁਣ ਮੈਡੀਕਲ ਕਾਲਜ ਦਾ ਨਵੇਂ ਦਾ ਨੀਂਹ ਪੱਥਰ ਰੱਖਿਆ ਜਾਊਗਾ ਤੇ ਉਹ ਬਾਗਬਾਨੀ ਵਿਭਾਗ ਦੀ ਜਿਹੜੀ ਜਗ੍ਹਾ ਹੈ, ਪਹਿਲੀ ਗੱਲ ਤਾਂ ਜਿਹੜੇ ਪੰਜਾਬ ਦੇ ਵਿੱਚ ਐਨਵਾਇਰਮੈਂਟ ਦੀ ਗੱਲ ਕਰਦੇ ਸੀ, ਸਭ ਤੋਂ ਪਹਿਲਾਂ ਤਾਂ ਉਹਨੇ ਬਾਗਬਾਨੀ ਵਾਲੀ ਜਗ੍ਹਾ ਲਈ। ਦੂਜਾ ਹੁਣ ਇੱਕ ਜਿਹੜਾ ਨਵਾਂ ਨੀਂਹ ਪੱਥਰ ਜਿਹੜਾ ਤੀਜਾ ਨੀਂਹ ਪੱਥਰ ਮੈਡੀਕਲ ਕਾਲਜ ਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਤੀਜਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ।
ਤੇ ਮੈਂ ਇੱਥੇ ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਜਿਹੜਾ ਅੱਜ ਦੇ ਟਾਈਮ ਦਾ ਖੜਾ ਹੋ ਰਿਹਾ, ਮੈਡੀਕਲ ਕਾਲਜ ਦਾ ਤੁਸੀਂ ਬਣਾਓ, ਅਸੀਂ ਜੀਐਮ ਸਾਡੇ ਵੱਲੋਂ ਉਸ ਗੱਲ ਦਾ ਅਸੀਂ ਧੰਨਵਾਦ ਵੀ ਕਰਾਂਗੇ ਤੇ ਸਰਕਾਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗੇ ਕਿ ਮੈਡੀਕਲ ਕਾਲਜ ਇਹ ਸਰਕਾਰ ਸੰਗਰੂਰ ਦੇ ਵਿੱਚ ਬਣਾ ਦੇ। ਪਰੰਤੂ ਬਣਾਉਣ ਵਾਲਾ ਮੈਡੀਕਲ ਕਾਲਜ ਪਤਾ ਨਹੀਂ ਕਿਹੜੇ ਬੰਦੇ ਇਹਨਾਂ ਨੂੰ ਸਲਾਹ ਦਿੰਦੇ ਨੇ, ਜਾਂ ਮੁੱਖ ਮੰਤਰੀ ਸਾਹਿਬ ਇੰਨੇ ਜ਼ਿਆਦਾ ਸਿਆਣੇ ਤੇ ਪੜ੍ਹੇ ਲਿਖੇ ਨੇ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੈਡੀਕਲ ਕਾਲਜ ਤਾਂ ਕਹਿੰਦੇ ਜੀ ਖੇੜੀ ਵਿਖੇ ਬਣੂਗਾ, ਪਰ ਉਹਦੇ ਜਿਹੜਾ ਹਸਪੀਟਲ ਹੈ ਮੈਡੀਕਲ ਕਾਲਜ ਦਾ, ਉਹ ਮਸਤੂਆਣਾ ਸਾਹਿਬ ਵਿਖੇ ਬਣੂਗਾ। ਤੁਸੀਂ ਮੈਡੀਕਲ ਕਾਲਜ ਤੇ ਹਸਪੀਟਲ ਮਸਤੂਆਣਾ ਸਾਹਿਬ ਵਿਖੇ ਕਿਉਂ ਨਹੀਂ ਬਣਾਉਂਦੇ, ਜਾਂ ਇੱਕ ਜਗ੍ਹਾ ਹੀ ਮੈਡੀਕਲ ਕਾਲਜ ਤੇ ਹਸਪੀਟਲ ਕਿਉਂ ਨਹੀਂ ਬਣਾਉਂਦੇ? ਅੱਜ ਪੰਜਾਬ ਦੇ ਵਿੱਚ ਤੁਸੀਂ ਪਟਿਆਲਾ, ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ, ਫਰੀਦਕੋਟ, ਜਲੰਧਰ, ਮੋਹਾਲੀ, ਲੁਧਿਆਣਾ, ਜਿੱਥੇ ਜਿੱਥੇ ਮੈਡੀਕਲ ਕਾਲਜ ਨੇ, ਮੈਡੀਕਲ ਕਾਲਜ ਤੇ ਹਸਪੀਟਲ ਇਕੱਠੇ ਨੇ। ਸ਼ਾਇਦ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤਾਂ ਜਾਂ ਜਿਹੜੇ ਅਫਸਰ ਸਾਹਿਬਾਨ ਇਸ ਚੀਜ਼ ਤੇ ਵਰਕਿੰਗ ਕਰ ਰਹੇ ਨੇ, ਮੇਰੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਮੈਡੀਕਲ ਦਾ ਕਰਿਕੂਲਮ ਜ਼ਰੂਰ ਪੜ੍ਹਿਆ ਕਰੋ। ਸੈਕੰਡ ਈਅਰ ਤੋਂ ਲੈ ਕੇ third year, fourth year, resident ਜਾਂ ਜਿੰਨੇ ਵੀ MD MS ਕਰਨ ਵਾਲੇ ਬੱਚੇ ਨੇ, ਉਹਨਾਂ ਦੇ ਜਿੱਥੇ ਥਿਓਰੈਟੀਕਲ ਕਲਾਸਾਂ ਨੇ, ਨਾਲ ਹੀ ਸੇਮ ਡੇ ਦੇ ਵਿੱਚ ਪ੍ਰੈਕਟੀਕਲ ਵੀ ਹੁੰਦੇ ਨੇ ਤੇ ਉਹ ਮਰੀਜ਼ਾਂ ਦੇ ਕੋਲੇ ਜਾ ਕੇ ਪ੍ਰੈਕਟੀਕਲ ਉਹ ਹਸਪੀਟਲ ਦੇ ਵਿੱਚ ਹੁੰਦੇ ਨੇ। ਹੁਣ ਮੈਂ ਇੱਥੇ ਸਵਾਲ ਮੇਰਾ ਇਹ ਹੈ ਕਿ ਜੇ ਬੱਚਾ ਪਹਿਲੀ ਕਲਾਸ ਸਵੇਰੇ 9 ਵਜੇ ਤੋਂ 10 ਵਜੇ ਤੱਕ ਲਾ ਕੇ ਕੀ 10 ਵਜੇ ਤੋਂ 11 ਜੇ ਪ੍ਰੈਕਟੀਕਲ ਕਰਨਾ, ਫਿਰ ਉਹ ਖੇੜੀ ਤੋਂ ਮਸਤੂਆਣਾ ਸਾਹਿਬ ਜਾਇਆ ਕਰੂਗਾ? ਉਹ 15 ਕਿਲੋਮੀਟਰ ਦਾ ਡਿਸਟੈਂਸ ਕਵਰ ਕਰਕੇ ਉਸ ਮੈਡੀਕਲ ਕਾਲਜ 'ਚ ਇੱਕ ਪ੍ਰੈਕਟੀਕਲ ਦੀ ਕਲਾਸ ਲਾਉਣ ਲਈ ਜਾਊਗਾ, ਜਿਹਦਾ ਆਉਣ ਜਾਣ ਦਾ ਟਾਈਮ ਹੀ ਘੱਟੋ ਘੱਟ ਘੰਟਾ ਲੱਗਣਾ। ਕੀ ਕਦੇ ਟੈਕਨੀਕਲੀ ਇਹ ਬੰਦਿਆਂ ਨੇ, ਇਹਨਾਂ ਨੇ ਕਦੇ ਸੋਚਿਆ ਨਹੀਂ ਹੈਗਾ ਇਹ ਗੱਲ ਨੂੰ? ਕਿ ਕਦੇ ਮੈਨੂੰ ਸਮਝ ਨਹੀਂ ਇਸ ਚੀਜ਼ ਦੀ ਸਾਨੂੰ ਆ ਰਹੀ ਕਿ ਇਹ ਲੋਕ ਕਰ ਕੀ ਰਹੇ ਨੇ। ਸਿਰਫ ਮਸਲਾ ਕਿੱਥੇ ਹੈ ਕਿ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜਾਊਗਾ, ਉਸ ਤੋਂ ਬਾਅਦ ਇਹਦੇ ਤੇ ਇੱਕ ਮੁੱਦਾ ਬਣੂਗਾ, ਕਿਉਂਕਿ ਇਹਤੋਂ ਬਾਅਦ ਅਗਲੀ ਸਿਆਸਤ ਇਹ ਵੀ ਹੋਣੀ ਹੈ ਕਿ ਜੀ ਉੱਥੇ ਦਰਖਤ ਕੱਟੇ ਜਾ ਰਹੇ ਨੇ, ਫਿਰ ਇਹ ਕਹਿਣਗੇ ਜੀ ਦੇਖੋ ਸਾਨੂੰ NGT ਦੀ ਪਰਮਿਸ਼ਨ ਨਹੀਂ ਮਿਲਦੀ ਜੀ, ਸਾਨੂੰ ਇਹ ਬਾਗਬਾਨੀ ਵਿਭਾਗ ਦੀ ਜਗ੍ਹਾ ਜੀ, ਇੱਥੇ ਫਲਾਣਾ ਜੀ, ਇਸ ਕਰਕੇ ਸਮਾਂ ਨਿਕਲਦਾ ਜਾਊਗਾ ਤੇ ਅਗਲੇ 2 ਸਾਲ ਵੀ ਐਂ ਗੱਪਾਂ ਦੇ ਵਿੱਚ ਪੂਰੇ ਹੋ ਜਾਣਗੇ। ਅਸੀਂ ਅੱਜ ਸਟੇਜ ਤੋਂ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇੱਕੋ ਹੈ ਕਿ ਕਿਰਪਾ ਕਰਕੇ ਡਿਪਟੀ ਕਮਿਸ਼ਨਰ ਸੰਗਰੂਰ, ਪੰਜਾਬ ਦੇ ਸਿਹਤ ਮੰਤਰੀ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਿਨ੍ਹਾਂ ਦਾ ਇਹ ਜ਼ਿਲ੍ਹਾ ਹੈ, ਕਿਰਪਾ ਕਰਕੇ ਇੱਥੇ ਸੰਗਰੂਰ 'ਚ ਮੈਡੀਕਲ ਕਾਲਜ ਬਣਾਓ। ਇੱਥੇ ਨਹੀਂ, ਪੰਜਾਬ ਦੇ ਜਿਹੜੇ ਹੋਰ 15 ਨੇ ਉਹ ਵੀ ਬਣਾਓ, ਪਰੰਤੂ ਟੈਕਨੀਕਲੀ ਜ਼ਰੂਰ ਦੇਖ ਕੇ ਬਣਾਓ। ਤੁਸੀਂ ਇਹ ਚੀਜ਼ ਮੈਂ ਫੇਰ ਬਾਰ-ਬਾਰ ਕਹਿਣਾ ਕਿ ਐਡੀ ਨਲਾਇਕੀ ਕਿ ਤੁਸੀਂ 15 ਕਿਲੋਮੀਟਰ ਇੱਕ ਪ੍ਰੈਕਟੀਕਲ ਕਲਾਸ ਲਾਉਣ ਲਈ ਬੱਚਿਆਂ ਨੂੰ ਬੁਲਾਓਗੇ ਤੇ ਮੈਡੀਕਲ ਕਾਲਜ ਦਾ ਇਹ ਮੁੱਦਾ ਹੋਊ। ਅੱਜ ਮੈਂ ਤੁਹਾਡੇ ਜ਼ਰੀਏ ਇਹ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਜੋ ਕਰਨਾ ਹੈ ਮੁੱਦਾ ਨਾ ਬਣਾਓ, ਅਸਲ 'ਚ ਉਹਨੂੰ ਅਮਲ 'ਚ ਲਿਆਓ।
ਉਹਨੂੰ ਅਸਲ ਮੈਡੀਕਲ ਕਾਲਜ ਬਣਾਓ। ਪਿਛਲੇ 3 ਸਾਲਾਂ ਤੋਂ ਲੋਕ ਸੰਗਰੂਰ ਦੇ ਜਿਹੜੇ ਨੇ ਇਸ ਚੀਜ਼ ਦੀ ਉਡੀਕ ਕਰ ਰਹੇ ਨੇ। ਮਸਤੂਆਣਾ ਸਾਹਿਬ ਵਿਖੇ ਅੱਜ ਵੀ ਤੁਸੀਂ ਉੱਥੇ ਜਿਹੜੇ ਬੰਦੇ ਬੈਠੇ ਨੇ, ਜਦ ਕਿ ਬਹੁਤਾਤ ਦੇ ਵਿੱਚ ਲੋਕਾਂ ਨੂੰ ਸਮਝ ਆ ਗਈ ਤੇ ਉਹ ਉੱਥੋਂ ਉੱਠ ਕੇ ਚਲੇ ਗਏ ਨੇ, ਪਰੰਤੂ ਅੱਜ ਵੀ ਮੈਂ ਉਹ ਧਰਨੇ ਵਾਲਿਆਂ ਨੂੰ ਵੀ ਕਹਿਣਾ ਕਿ ਵੀਰ ਮੇਰਿਓ, ਤੁਸੀਂ ਉੱਥੇ ਲਾਈ ਬੈਠੇ ਹੋ ਧਰਨਾ, ਤੇ ਤੁਸੀਂ ਤੁਹਾਡੇ ਕੋਲ ਤਾਂ ਮੈਡੀਕਲ ਕਾਲਜ ਤੇ ਰਿਸਰਚ ਸੈਂਟਰ ਦੀ ਗੱਲ ਹੋਈ ਸੀ, ਨਾਲ ਕਹਿੰਦੇ ਸੀ ਹਸਪੀਟਲ ਬਣਾਊਗਾ ਭਗਵੰਤ ਮਾਨ, ਤੇ ਤੁਸੀਂ ਹੁਣ ਫਿਰ ਤੁਹਾਡਾ ਮੁੱਦਾ ਕਿੱਥੇ ਗਿਆ? ਹੁਣ ਉਹਨਾਂ ਨੂੰ ਮੈਂ ਪੁੱਛਦਾ ਕਿ ਤੁਹਾਡਾ ਮੁੱਦਾ ਕਿੱਥੇ ਗਿਆ? ਤੁਸੀਂ ਕੀ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਬੋਲਣਾ ਸੀ? ਅੱਜ ਜੇ ਭਗਵੰਤ ਮਾਨ ਇੱਥੋਂ ਮਸਤੂਆਣਾ ਸਾਹਿਬ ਤੋਂ ਜੇ ਖੇੜੀ ਵਿਖੇ ਮੈਡੀਕਲ ਕਾਲਜ ਦੀ 25 ਕਿੱਲੇ ਜ਼ਮੀਨ ਦੀ ਗੱਲ ਕਰਦਾ, ਤਾਂ ਕੀ ਮਸਤੂਆਣਾ ਸਾਹਿਬ ਦੇ ਵਿੱਚ ਜ਼ਮੀਨ ਹੈ ਨਹੀਂ? ਜਾਂ ਤੁਸੀਂ ਇੰਨੇ ਵੱਡੇ ਹੋ ਗਏ ਕਿ ਸ਼੍ਰੋਮਣੀ ਕਮੇਟੀ ਨਾਲ ਗੱਲ ਨਹੀਂ ਕਰ ਸਕਦੇ? ਅਸੀਂ ਅੱਜ ਫੇਰ ਕਹਿੰਦੇ ਆ ਕਿ ਮੈਡੀਕਲ ਕਾਲਜ ਮਸਤੂਆਣਾ ਸਾਹਿਬ 'ਚ ਹੀ ਬਣਨਾ ਚਾਹੀਦਾ ਤੇ ਹਸਪੀਟਲ ਵੀ ਨਾਲ ਹੀ ਬਣਨਾ ਚਾਹੀਦਾ, ਤੇ ਜਾਂ ਇਹਨੂੰ ਖੇੜੀ ਵਿਖੇ ਇੱਕ ਮੁੱਦਾ ਬਣਾਇਆ ਜਾਊਗਾ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈ। ਸੋ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਡੇ ਜ਼ਰੀਏ ਗੱਲ ਕਹਿਣੀ ਚਾਹੁੰਦਾ, ਫੇਰ ਕਹਿਣਾ ਕਿ ਕਿਰਪਾ ਕਰਕੇ ਤੇ ਧਿਆਨ ਦਿੱਤਾ ਜਾਵੇ ਤੇ ਇਸ ਤੇ ਮੁੱਦੇ ਤੇ ਵਿਚਾਰ ਕਰਕੇ ਮੈਡੀਕਲ ਕਾਲਜ ਤੇ ਹਸਪੀਟਲ ਨੂੰ ਇਕੱਠਾ ਬਣਾਇਆ ਜਾਵੇ ਤੇ ਮੈਡੀਕਲ ਕਾਲਜ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਪਹਿਲੇ ਤੌਰ ਤੇ ਬਣਾਇਆ ਜਾਵੇ। ਹੋਰ ਕੋਈ ਸਵਾਲ ਜੀ?
ਨਹੀਂ, ਉੱਥੇ ਕਿਉਂ ਨਹੀਂ ਬਣਾ ਰਹੇ?
ਜਿਹੜਾ ਪਹਿਲਾਂ ਜਿਹੜਾ ਹਸਪੀਟਲ ਬਣਨਾ ਸੀ, ਉਹ ਤਾਂ ਸੰਗਰੂਰ ਸਿਵਲ ਹਸਪਤਾਲ 'ਚ ਬਣਨਾ ਸੀ ਪਹਿਲਾਂ ਪਹਿਲਾਂ ਵੀ ਡਿਸਟ੍ਰਿਕਟ ਹੈਗਾ ਸੀਗਾ ਜੀ।
ਹਾਂ, ਇਹੀ ਮੈਂ ਕਹਿ ਰਿਹਾ, ਕਿਉਂਕਿ ਮਸਲਾ ਕੀ ਹੈ ਕਿ ਇਹ ਲੋਕ ਜਿਹੜੇ ਨੇ ਇਹਨਾਂ ਨੇ ਬਣਾਉਣਾ ਕੁਝ ਨਹੀਂ, ਅਸਲ 'ਚ ਕੁਝ ਨਹੀਂ ਬਣਾਉਣਾ, ਕੱਲਾ ਮੁੱਦਾ ਬਣਾਉਣਾ ਹੈ, ਬਸ ਮੁੱਦਾ ਬਣਾਉਣਾ ਹੈ। ਕਦੇ ਮੈਡੀਕਲ ਕਾਲਜ ਜਿਹੜਾ ਮਸਤੂਆਣਾ ਸਾਹਿਬ ਅਨਾਉਂਸ ਕਰਤਾ, ਹੁਣ ਕਹਿੰਦੇ ਜੀ ਹਸਪੀਟਲ ਮਸਤੂਆਣਾ ਸਾਹਿਬ ਅਨਾਉਂਸ ਕਰਤਾ, ਫਿਰ ਪਹਿਲਾਂ ਕਹਿੰਦੇ ਸੀ ਮਸਤੂਆਣਾ ਸਾਹਿਬ ਮੈਡੀਕਲ ਕਾਲਜ ਬਣ ਜੂ, ਸੰਗਰੂਰ ਸਿਵਲ ਹਸਪੀਟਲ ਆ ਜਾਊਗਾ, ਫਿਰ ਵਿੱਚ ਦੀ ਇੱਕ ਗੱਲ ਇਹ ਵੀ ਚੱਲੀ ਸੀ ਕਿ ਸੰਗਰੂਰ ਸਿਵਲ ਹਸਪੀਟਲ ਨੂੰ ਸ਼ਿਫਟ ਕਰਕੇ ਮੈਡੀਕਲ ਕਾਲਜ ਇੱਥੇ ਬਣਾ ਦਾਂਗੇ। ਮਤਲਬ ਕਿਸੇ ਚੀਜ਼ 'ਚ ਕੋਈ ਕਲੈਰਿਟੀ ਨਹੀਂ ਹੈ, ਕਿਸੇ ਚੀਜ਼ 'ਚ ਲੋਕਾਂ ਦੇ ਨਾਲ ਕੋਈ।
ਪ੍ਰਧਾਨ ਜੀ, ਜੇ ਉੱਥੇ ਅਨਡਿਸਪਿਊਟਡ ਜਗ੍ਹਾ ਪਈ, ਉੱਥੇ ਕਿਉਂ ਨਹੀਂ ਬਣਾਉਂਦੇ?
ਇਹੀ ਮੈਂ ਤਾਂ ਪਹਿਲੇ ਦਿਨ ਤੋਂ ਹੀ ਗੱਲ ਕਹਿਣਾ, ਮੈਂ ਉਹ ਸੰਗਤ ਨੂੰ ਵੀ ਕਹਿਣਾ ਕਿ ਜਦੋਂ 55 ਕਿੱਲੇ ਮੇਨ ਰੋਡ ਤੇ ਪੰਜਾਬ ਸਰਕਾਰ ਦੀ ਮਾਲਕੀ ਪਈ ਹੈ, ਜਿਹਦਾ ਰੈਵਨਿਊ ਰਿਕਾਰਡ ਦੇ ਵਿੱਚ ਜਦੋਂ ਸੜਕ ਬਣਾਈ ਚੌੜੀ ਹੋਈ ਹੈ, ਉਹਦਾ ਰੈਵਨਿਊ ਰਿਕਾਰਡ ਦੇ ਵਿੱਚ ਪੈਸਾ ਜਿਹੜਾ ਉਹ ਪੰਚਾਇਤ ਵਿਭਾਗ ਨੂੰ ਮਿਲਿਆ, ਤੇ ਫਿਰ ਉੱਥੇ 55 ਕਿੱਲਿਆਂ ਚੋਂ 25 ਕਿੱਲੇ ਲੈ ਕੇ ਕਿਉਂ ਨਹੀਂ ਬਣਾਉਂਦੇ ਜਿਹੜਾ ਮੇਨ ਹਾਈਵੇ ਦੇ ਉੱਤੇ ਹੈ? ਮਸਲਾ ਤਾਂ ਮੈਂ ਇਹੀ ਤਾਂ ਸਵਾਲ ਹੈ ਉਹਨਾਂ ਦੇ ਲਈ। ਮੈਂ ਤਾਂ ਫੇਰ ਇਹ ਕਹਿਣਾ ਕਿ ਹਰ ਵਾਰ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਮੁੱਦਾ ਬਣਾਉਂਦੇ ਹੋ। ਅਸੀਂ ਮੁੱਦਾ ਨਹੀਂ ਬਣਾਉਂਦੇ, ਅਸੀਂ ਪ੍ਰੈਕਟੀਕੈਲਿਟੀ 'ਚ ਗੱਲ ਕਰਦੇ ਹਾਂ। ਕੱਲ ਨੂੰ ਕੀ ਜਿਹੜੇ ਦਰਖਤ ਕੱਟੇ ਜਾਣਗੇ ਜਾਂ ਉੱਥੇ ਜਿਹੜੀ ਬਾਗਬਾਨੀ ਵਿਭਾਗ ਦੀ ਜਗ੍ਹਾ ਹੈ, ਜਦੋਂ ਤੁਸੀਂ ਪਹਿਲੀ ਪੰਜਾਬ ਦੇ ਵਿੱਚ ਤਾਂ ਆਪਾਂ ਨੂੰ ਪਤਾ ਐਨਵਾਇਰਮੈਂਟ ਦਾ ਕੀ ਹਾਲ ਹੈ, ਤੇ ਪਹਿਲੇ ਇਹੋ ਜਿਹੇ ਹਾਲਾਤ ਨੇ, ਤੇ ਤੁਸੀਂ ਨਵੇਂ ਜਿਹੜੇ ਚੀਜ਼ਾਂ ਹੋਰ ਕੋਈ ਜਗ੍ਹਾ ਹੈ ਨਹੀਂ ਕਿਸੇ ਪਾਸੇ। ਤੇ ਕਹਾਵਤਾਂ ਜਿਹੜੀ ਸਿੰਗਲਾ ਸਾਹਿਬ ਨੇ ਕੀਤਾ ਸੀ, ਉਹ ਕੀ ਕੀਤਾ ਸੀ? ਉਹ ਜਗ੍ਹਾ ਲੈ ਲਓ ਭਾਈ। ਫਿਰ ਹੁਣ ਸਿੰਗਲਾ ਸਾਹਿਬ ਦੀ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਕਿ ਉਹਨਾਂ ਨੇ ਵੀ ਪਤਾ ਨਹੀਂ ਸਰਕਾਰਾਂ ਦੇ ਕੀ ਦਿਮਾਗ ਚੱਲਦੇ ਨੇ, ਇੱਕ ਉਹਨਾਂ ਨੇ ਵੀ ਉੱਥੇ ਡਿਗਰੀ ਕਾਲਜ ਬਣਾਇਆ ਰੋਸ਼ਨ ਵਾਲੇ, ਉਹ ਮੇਨ ਹਾਈਵੇ ਤੋਂ 1.5 ਕਿਲੋਮੀਟਰ ਪਿੱਛੇ ਬਣਾ ਰੱਖਿਆ।
ਵੀ ਮੈਨੂੰ ਇਹ ਪੁੱਛੋ ਵੀ ਹਾਈਵੇ ਦੇ ਉੱਤੇ ਜਗ੍ਹਾ ਲੈ ਕੇ ਯਾਰ ਕਿਉਂ ਨਹੀਂ ਬਣਾਉਂਦੇ? ਜਿੱਥੇ ਸਾਨੂੰ ਬੱਚਿਆਂ ਨੂੰ, ਲੋਕਾਂ ਨੂੰ ਫੈਸਿਲਿਟੀ ਚੰਗੀ ਹੋਵੇ, ਉੱਥੇ ਬੱਸ ਰੁਕੂ, ਫਿਰ 1.5 ਕਿਲੋਮੀਟਰ ਬੱਚਾ ਤੁਰ ਕੇ ਜਾਊਗਾ।
ਪ੍ਰਧਾਨ ਜੀ, ਪਾਰਟੀ ਦੀ ਮੰਗ ਕੀ ਹੈ ਵੀ ਇਹ ਦੋਨੇ ਚੀਜ਼ਾਂ ਇਕੱਠੀਆਂ ਹੋਣੀਆਂ ਚਾਹੀਦੀਆਂ ਨੇ ਕਿ ਇਕੱਠੀਆਂ ਹੋ ਕੇ ਮਸਤੂਆਣੇ ਹੀ ਬਣਨੀਆਂ ਚਾਹੀਦੀਆਂ ਨੇ ਜਾਂ ਕਿਤੇ ਵੀ ਬਣ ਜਾਣ?
ਪਾਰਟੀ ਦੀ ਮੰਗ ਵੱਡੀ ਇਹ ਹੈ ਸਾਡੀ ਕਿ ਮੈਡੀਕਲ ਕਾਲਜ ਤੇ ਹਸਪੀਟਲ ਇਕੱਠਾ ਬਣਨਾ ਚਾਹੀਦਾ। ਦੂਜੀ ਮੰਗ ਇਹ ਹੈ ਕਿ ਮਸਤੂਆਣਾ ਸਾਹਿਬ ਦੇ ਵਿੱਚ ਬਣਨਾ ਚਾਹੀਦਾ, ਕਿਉਂਕਿ ਜੇ ਪਹਿਲਾਂ ਅਨਾਉਂਸਮੈਂਟ ਕੀਤਾ, ਜਿਸ ਮੁੱਦੇ ਦੇ ਉੱਤੇ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਿਆ ਜਾ ਰਿਹਾ ਸੀ, ਅਸੀਂ ਕਹਿੰਦੇ ਹਾਂ ਕਿ ਉਸੇ ਜਗ੍ਹਾ ਸੰਗਤ ਦੀ ਭਾਵਨਾਵਾਂ ਵੀ ਉੱਥੇ ਬਣਾਉਣ ਦੀਆਂ ਨੇ। ਪਰ ਮੈਂ ਉਸ ਤੋਂ ਹੀ ਵੱਡੀ ਗੱਲ ਇਹ ਹੈ ਕਿ ਟੈਕਨੀਕਲੀ ਜਿਹੜੀ ਚੀਜ਼ ਵਾਇਬਲ ਹੈ, ਟੈਕਨੀਕਲੀ ਤੁਸੀਂ ਇੱਕ ਮੈਡੀਕਲ ਕਾਲਜ ਬਣਾ ਰਹੇ ਹੋ, ਇਹਨੂੰ ਮੁੱਦਾ ਨਾ ਬਣਾਓ ਯਾਰ, ਕੱਲਾ ਕੱਲਾ ਚੋਣਾਂ ਦਾ ਮੁੱਦਾ ਨਾ ਰਹੇ, ਐਕਚੁਅਲ 'ਚ ਮੈਡੀਕਲ ਕਾਲਜ ਬਣਨੇ ਚਾਹੀਦੇ ਨੇ। ਸਾਡਾ ਤਾਂ ਆਹ ਮਸਲਾ ਹੈ ਕਿ ਇਹ ਕੱਲਾ ਸੰਗਰੂਰ ਨਹੀਂ, ਪੂਰੇ ਪੰਜਾਬ 'ਚ ਬਣਨੇ ਚਾਹੀਦੇ ਨੇ, ਤਾਂ ਕਿ ਲੋਕਾਂ ਨੂੰ ਅੱਗੇ ਮੈਡੀਕਲ ਜਿਹੜੀਆਂ ਫੈਸਿਲਿਟੀਆਂ ਤੇ ਮੈਡੀਕਲ ਜਿਹੜੀ ਸਟੱਡੀਜ਼ ਨੇ ਉਹ ਮਿਲ ਸਕਣ।
ਤੁਸੀਂ ਇਹਦਾ ਵਿਰੋਧ ਕਰਦੇ ਹੋ, ਮਤਲਬ ਵੀ ਖੇੜੀ ਨਾ ਸ਼ਿਫਟ ਹੋਵੇ?
ਮੈਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦਾ। ਮੈਂ ਸਿਰਫ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਹੈ। ਤੁਹਾਡੇ ਜ਼ਰੀਏ ਉਹਨਾਂ ਕੋਲੇ ਗੱਲ ਪਹੁੰਚਾਉਣੀ ਚਾਹੁੰਦਾ, ਉਹ ਸੁਣਦੇ ਨਹੀਂ ਹੈਗੇ ਕਿਸੇ ਦੀ। ਮੈਂ ਤਾਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਮੈਡੀਕਲ ਕਾਲਜ ਸੰਗਰੂਰ 'ਚ ਬਣਾਓ, ਕਿਤੇ ਮਰਜ਼ੀ ਬਣਾਓ, ਪਰ ਵਾਇਬਿਲਿਟੀ ਨਾਲ ਬਣਾਓ, ਮੁੱਦਾ ਨਾ ਬਣਾਓ, ਅਸਲ 'ਚ ਬਣਾਓ।
ਦੋਨੇ ਗੱਲਾਂ ਹੋ ਗਈਆਂ ਜੀ, ਉਹ ਹੋ ਗਿਆ ਜੀ। ਤੁਸੀਂ ਕਲੀਅਰ ਕਰੋ ਇਹ ਗੱਲ ਵੀ ਦੋਨੇ ਚੀਜ਼ਾਂ ਇਕੱਠੀਆਂ ਹੋਣੀਆਂ ਚਾਹੀਦੀਆਂ ਨੇ ਤੇ ਕਿਤੇ ਵੀ ਬਣ ਜਾਣ, ਕਿਤੇ ਵੀ ਬਣ ਜਾਣ ਕੋਈ ਇਸ਼ੂ।
ਹਾਂ ਬਿਲਕੁਲ, ਕਿਤੇ ਵੀ ਮੇਰੀਆਂ ਕਿਤੇ ਬਣ ਜਾਣ, ਬਣ ਮੈਡੀਕਲ ਕਾਲਜ ਤੇ ਹਸਪੀਟਲ ਇਕੱਠਾ, ਕਿਉਂਕਿ ਉਹ ਵਾਇਬਲ ਨਹੀਂ ਹੈ।
ਅੱਛਾ ਜੀ, ਹਾਂ, ਇਕੱਠਾ ਬਣੋ। ਹਾਂ, ਬਸ ਇਹੀ ਗੱਲ ਹੋ ਗਈ, ਇਹੀ ਗੱਲ ਹੋ ਗਈ ਨੇ।
ਮੈਂ ਫੇਰ ਇੱਥੇ ਕਹਿਣਾ, ਪਰ ਉਸ ਤੋਂ ਵੀ ਵੱਡੀ ਗੱਲ ਹੈ ਕਿ ਮੈਂ ਇਹ ਚਾਹੁੰਦਾ ਕਿ ਪਿਛਲੇ ਲੰਮੇ ਸਮੇਂ ਤੋਂ ਸੰਗਤ ਜਿਹੜੀ ਹੈ ਉਹ ਮਸਤੂਆਣਾ ਸਾਹਿਬ ਵਿਖੇ ਧਰਨੇ ਤੇ ਬੈਠੀ, ਸੰਗਤ ਦੀਆਂ ਭਾਵਨਾਵਾਂ ਨੇ, ਉਹ ਭਾਵਨਾਵਾਂ ਨੂੰ ਦੇਖਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਮਸਤੂਆਣਾ ਸਾਹਿਬ ਦੇ ਵਿੱਚ ਹੀ ਬਣੇ ਮੈਡੀਕਲ ਕਾਲਜ, ਕਿਤੇ ਹੋਰ ਨਾ ਜਾਵੇ।
ਅੱਛਾ ਜੀ।
ਪਰ ਹਾਂ, ਜੇ ਉਹਨਾਂ ਨੂੰ ਲੱਗਦਾ ਕਿ ਭਾਈ ਅਸੀਂ ਨਹੀਂ ਉੱਥੇ ਬਣਾਉਣਾ ਚਾਹੁੰਦੇ, ਉਹਦਾ ਮੁੱਦਾ ਅੱਡ ਖੜਾ ਕਰਨਾ ਚਾਹੁੰਦੇ ਹਾਂ, ਸਾਡੇ ਵੱਲੋਂ ਤਾਂ ਕਿਤੇ ਬਣਾ ਦਿਓ ਯਾਰ। ਗੱਲ ਇਹ ਹੈ ਵੀ ਇਦੋਂ ਪਹਿਲਾਂ ਤੀਜੀ ਵਾਰੀ ਨੀਂਹ ਪੱਥਰ ਰੱਖਿਆ ਜਾਊਗਾ ਹੁਣ ਮੈਡੀਕਲ ਕਾਲਜ ਦਾ। ਸਭ ਤੋਂ ਵੱਡਾ ਮਸਲਾ ਕਿ ਨੀਂਹ ਪੱਥਰਾਂ ਦੀ ਸਿਆਸਤ ਨਾ ਕੱਲੀ ਕਰੋ, ਅਸਲ 'ਚ ਕਿਸੇ ਪ੍ਰੈਕਟੀਕਲਿਟੀ ਕੰਮ ਕਰੋ।
ਸਪੈਲਿੰਗ ਮਿਸਟੇਕ ਹੈ ਬਾਕੀ ਮੈਨੂੰ ਠੀਕ।